ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਮੈਂ ਅੱਜ ਲੱਗੀ ਸੀ ਬਣਾਉਣ ਗਰੀ ਗੋਲੇ ਦੇ ਲੱਡੂ। ਇਹ ਮੈਂ ਤਿੰਨ ਗਰੀ ਗੋਲੇ ਇਹਨਾਂ ਨੂੰ ਕਰ ਲਿਆ ਸੀਗਾ, ਗ੍ਰਾਈਂਡ ਕਰ ਲਿਆ ਇਹਨਾਂ ਨੂੰ। ਤੇ ਇਹ ਮੈਂ ਤਿੰਨ ਪੂਰੇ ਨਹੀਂ ਪਾਵਾਂਗੀ, ਥੋੜਾ ਮੈਂ ਰੱਖ ਲਵਾਂਗੀ, ਕਿਸੇ ਹੋਰ ਚੀਜ਼ 'ਚ ਮੈਂ ਯੂਜ਼ ਕਰਨਾ। ਤੇ ਇਹ 'ਚ ਅਸੀਂ ਥੋੜਾ ਪਹਿਲਾਂ ਅਸੀਂ ਪਾਵਾਂਗੇ ਘਿਓ, ਜ਼ਿਆਦਾ ਨਹੀਂ ਪਾਣਾ ਘਿਓ, ਥੋੜਾ ਚਮਚਾ ਇੱਕ, ਅਗੇ ਪਿਘਲ ਗਏ, ਦੋ ਕੁ ਚਮਚੇ ਹੋ ਹੀ ਗਿਆ ਹੋਣਾ ਹੈ।
There's evil Blippi. I can watch evil Blippi.
ਤੇ ਇਹ ਹੁਣ ਅਸੀਂ ਪਾ ਦਾਂਗੇ ਵਿੱਚ ਹੀ, ਹੈ ਨਾ, ਗਰੀ ਗੋਲਾ। ਬਾਹਰ ਪਏ ਨੇ। ਮਤਲਬ ਮੈਂ ਦੋ ਹੀ, ਹੈ ਨਾ, ਦੋਵਾਂ ਦਾ ਹੀ ਪਾਇਆ ਮਟੀਰੀਅਲ, ਮੈਂ ਇੱਕ ਦਾ ਮੈਂ ਰੱਖ ਲਿਆ। ਤੇ ਇਹਨੂੰ ਅਸੀਂ ਥੋੜਾ ਜਿਹਾ ਭੁੰਨ ਲਵਾਂਗੇ। ਜਿਹੜਾ ਗਰੀ ਗੋਲਾ ਅਸੀਂ ਬਾਜ਼ਾਰੋਂ ਲਿਆਉਂਦੇ ਹਾਂ, ਉਹ ਤੇ ਵਾਈਟ ਬਹੁਤ ਹੁੰਦਾ, ਪਤਾ ਨਹੀਂ ਹੈ ਨਾ ਉਹਨਾਂ ਨੇ ਜਾਂ ਬਾਹਰਲੀ ਜਿਹੜੀ ਸਕਿਨ ਉਹ ਉਤਾਰੀ ਹੁੰਦੀ ਹੈ ਤੇ ਜਾਂ ਕੁਛ ਵਿੱਚ ਮਿਕਸ ਕੀਤਾ ਹੁੰਦਾ। ਤੇ ਅਸੀਂ ਘਰੇ ਹੀ ਬਣਾਇਆ ਸੀ, ਸਕਿਨ ਨਹੀਂ ਉਤਾਰੀ ਇਹਦੀ, ਤੇ ਇਸ ਕਰਕੇ ਹੈ ਨਾ ਪ੍ਰੋਪਰ ਵਾਈਟ ਨਹੀਂ ਬਣਨੇ। ਉਹ ਵਾਈਟ ਜ਼ਿਆਦਾ ਵਧੀਆ ਲੱਗਦੇ ਆ, ਪਰ ਖਾਣ ਵਿੱਚ ਜ਼ਿਆਦਾ ਸਵਾਦ ਇਹ ਲੱਗਦੇ ਆ ਉਹਦੇ ਨਾਲੋਂ ਨਾ।
Okay, look at the big new guy, bro. It's okay, don't don't scare.
ਇਹਨੂੰ ਜ਼ਿਆਦਾ ਨਹੀਂ ਅਸੀਂ ਨਾ ਭੁੰਨਣਾ, ਖੁਸ਼ਬੂ ਆਉਣ ਲੱਗ ਪਈ ਹੈ ਇਹਦੀ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਮਿਲਕ ਮਿਕਸ ਕਰਾਂਗੇ। ਮਿਲਕ ਜ਼ਿਆਦਾ ਵੀ ਨਹੀਂ ਪਾਣਾ, ਜਿੰਨਾ ਕੁ ਹੈ ਨਾ ਇਹਨੂੰ ਨੀਡ ਹੈਗੀ ਆ ਵੀ ਥੋੜਾ ਮਿਕਸ ਹੋ ਜਾਏ ਜਿਹੜਾ। ਥੋੜਾ ਜਿਹਾ ਹੋਰ ਪਾਵਾਂਗੇ, ਐਵੇਂ ਅੱਧਾ ਕੁ ਗਲਾਸ ਹੀ ਹੈ ਨਾ ਪਾਇਆ ਮਿਲਕ, ਜ਼ਿਆਦਾ ਨਹੀਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ ਫਿਰ। ਤੇ ਵਿੱਚ ਇਲਾਚੀ, ਹਰੀ ਇਲਾਚੀ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਕੁਛ ਨਹੀਂ ਪਾ ਰਹੀ, ਤੇ ਕੱਲਾ ਇਹ ਗਰੀ ਗੋਲਾ ਹੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਿਹੜਾ ਦੁੱਧ ਜਿਹੜਾ ਭੁੱਜ ਜੇ ਚੰਗੀ ਤਰ੍ਹਾਂ।
ਕਿਉਂਕਿ ਜੇ ਵਿੱਚ ਦੁੱਧ ਨਾ ਪਾਈਏ ਫਿਰ ਇਹ ਗੋਲ ਨਹੀਂ, ਬੋਲ ਨਹੀਂ ਬਣਨੇ ਨਾ ਇਹਨਾਂ ਦੇ, ਇਸ ਕਰਕੇ ਪਾਇਆ ਥੋੜ੍ਹਾ ਦੁੱਧ। ਹੁਣ ਇਹਦੇ ਵਿੱਚ ਅਸੀਂ ਸ਼ੱਕਰ ਪਾ ਲਾਂਗੇ, ਸੌਰੀ, ਬਰਾਊਨ ਸ਼ੂਗਰ। ਤੁਸੀਂ ਵਾਈਟ ਵਾਲੀ ਵੀ ਪਾ ਸਕਦੇ ਹੋ, ਸ਼ੱਕਰ ਪਾਣੀ ਸ਼ੱਕਰ ਵੀ ਪਾ ਸਕਦੇ ਹੋ। ਆਪਣੇ ਸਵਾਦ ਅਨੁਸਾਰ ਤੁਸੀਂ ਜਿੰਨਾ ਕੁ ਤੁਹਾਨੂੰ ਹੈ ਨਾ ਮਿੱਠਾ ਪਸੰਦ ਹੈਗਾ, ਕਈ ਜ਼ਿਆਦਾ ਖਾਂਦੇ ਆ, ਕਈ ਘੱਟ ਖਾਂਦੇ ਆ। ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਫਿੱਕਾ ਹੀ ਨਾ ਹੋਏ। ਐਵੇਂ ਅੱਧੀ ਕੁ ਕੌਲੀ ਪਾਈ ਹੈ ਮੈਂ, ਕਿਉਂਕਿ ਉਹਦੇ ਨਾਲ ਇਹਦਾ ਕਲਰ ਵੀ ਹੁਣ ਬਰਾਊਨ ਆ ਜਾਣਾ ਬਰਾਊਨ ਸ਼ੂਗਰ ਨਾਲ। ਜੇ ਵਾਈਟ ਪਾਉਂਦੇ ਫਿਰ ਵਾਈਟ ਆਉਣਾ ਸੀਗਾ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ, ਪੰਜ ਦਸ ਮਿੰਟ ਹੀ ਲੱਗਦੇ ਬਣਾਉਣ ਨੂੰ। ਅਤੇ ਗਰੀ ਗੋਲਾ ਵੈਸੇ ਸਿਹਤ ਵਾਸਤੇ ਬਹੁਤ ਵਧੀਆ ਹੈਗਾ, ਖਾਣਾ ਚਾਹੀਦਾ, ਸਿਰ ਵਾਸਤੇ ਬਹੁਤ ਵਧੀਆ ਹੁੰਦਾ ਹੈ। ਕਿਉਂਕਿ ਘਰੇ ਕੋਈ ਨਾ ਕੋਈ ਚੀਜ਼ ਖਾਣ ਵਾਸਤੇ ਤਾਂ ਹੋਣੀ ਚਾਹੀਦੀ ਹੈ। ਸਰਦੀਆਂ 'ਚ ਅਸੀਂ ਸੁੰਢ ਬਣਾਈ ਸੀ, ਉਹ ਖਤਮ ਹੋ ਗਈ ਹੁਣ, ਅਤੇ ਹੁਣ ਅਸੀਂ ਆ ਲੱਡੂ ਬਣਾਉਣ ਲੱਗੇ ਹਾਂ। ਇਹ ਦੇਖੋ, ਇਹ ਵੀ ਕਿੰਨਾ ਸੋਹਣਾ ਕਲਰ ਲੱਗ ਰਿਹਾ। ਅਤੇ ਹੁਣ ਰੈਡੀ ਹੋ ਗਿਆ, ਹੁਣ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ, ਫਿਰ ਇਹ ਲੱਡੂ ਵੱਟਾਂਗੇ ਇਹਦੇ। ਆਹ ਦੇਖੋ, ਲੱਡੂ ਸਾਡੇ ਰੈਡੀ ਹੋ ਗਏ ਆ। ਇਹਨਾਂ ਨੂੰ ਅਸੀਂ ਹੈ ਨਾ ਕਰ ਲਿਆ, ਗੋਲ ਕਰ ਲਿਆ ਹੱਥ ਤੇ, ਅਤੇ ਬਹੁਤ ਸਵਾਦ ਬਣੇ ਹੈਗੇ ਆ। ਅਤੇ ਤੁਸੀਂ ਵੀ ਘਰੇ ਬਣਾਉਣਾ ਹੈ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਹੈ। ਅਤੇ ਜਿਹੜਾ ਨਾਰੀਅਲ ਉਹ ਘਰੇ ਲਿਆ ਕੇ ਤੁਸੀਂ ਬਣਾਉਣਾ, ਜਾਂ ਰੈਡੀਮੇਡ ਲਿਆਉਣਾ, ਉਹ ਨਾ ਲਿਆ ਕੇ ਆਉਣਾ, ਕਿਉਂਕਿ ਉਹਦੇ ਵਿੱਚ ਹੈ ਨਾ ਕੁਛ ਨਾ ਕੁਛ ਤਾਂ ਪਾਇਆ ਹੀ ਹੁੰਦਾ ਜਿਹੜਾ ਵਾਈਟ ਹੁੰਦਾ ਹੈ। ਅਤੇ ਇਹ ਮਤਲਬ ਘਰ ਹੀ ਅਸੀਂ ਕੀਤਾ ਹੈਗਾ ਇਹਨੂੰ, ਕੋਈ ਐਂ ਪੰਜ ਦਸ ਮਿੰਟ ਲੱਗੇ ਬਣਾਉਣ ਨੂੰ।
ਅੱਗੇ।
ਅਤੇ ਤੁਸੀਂ ਵੀ ਘਰੇ ਬਣਾਉਣਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।